ਕੁਛ ਨਹੀਂ ਹੈ ਜੀ, ਇਹ ਧੋਖੇਬਾਜ਼ੀ ਆ। ਇਹ ਇੱਕ ਝਾੜੂ ਦਾ ਬਸ ਜਨੂਨ ਸੀਗਾ ਲੋਕਾਂ ਨੂੰ, ਜੋ ਉਤਰ ਚੁੱਕਾ ਆ। ਆਹ ਦੇਖ ਕੇ ਲੋਕਾਂ ਨੂੰ ਪਤਾ ਲੱਗਦਾ ਵੀ ਬਿਨਾਂ ਬਾਰਿਸ਼ ਤੋਂ ਵੀ ਮੀਂਹ ਦਾ ਆਨੰਦ ਮਾਣਦੇ ਨੇ ਪਾਣੀ ਦਾ। ਅਸੀਂ ਬਹੁਤ ਦੁਖੀ ਆ ਜੀ mansa ਜ਼ਿਲ੍ਹੇ।
ਦਾਅਵੇ ਵੱਡੇ ਵੱਡੇ ਕਰੇ ਜਾਂਦੇ ਨੇ, ਪਰ ਜਦੋਂ ਸੱਤਾ ਹਾਸਲ ਹੋ ਜਾਂਦੇ ਕਿਉਂ ਭੁੱਲ ਜਾਂਦੇ ਨੇ?
ਵੋਟਾਂ ਤੱਕ ਹੁੰਦਾ ਜੀ ਇਹਨਾਂ ਨੂੰ। ਹੁਣ ਵੀ ਇਹਨਾਂ ਨੇ ਜਦੋਂ ਧਰਨੇ ਸ਼ੁਰੂ ਕੀਤੇ ਸੀਗੇ ਪਾਣੀ ਵਾਸਤੇ, ਤਾਂ ਕਹਿੰਦੇ ਸੀਗੇ ਵੀ ਪਾਣੀ ਦਾ ਸਾਡਾ ਕਰੋੜਾਂ ਰੁਪਈਆ ਆ ਗਿਆ ਜੀ, ਅਸੀਂ ਵਿਕਾਸ ਕਰ ਰਹੇ ਹਾਂ। ਉਹ ਵਿਕਾਸ ਕਿੱਥੇ ਆਊਗਾ? ਜਿੱਥੇ ਲੋਕਾਂ ਦੀ ਇੱਥੇ ਕੋਈ ਮਸ਼ੀਨਰੀ ਨਾਲ ਕੋਈ ਮੌਤ ਹੋ ਗਈ, ਉਸ ਦਿਨ ਆਊਗਾ। ਇੰਨਾ ਨਾ ਪਾਣੀ ਬਿਨਾਂ ਮੀਂਹ ਤੋਂ ਖੜਾ ਜੀ, ਚੈੱਕ ਕੀਤਾ ਜਾਵੇ, ਦੇਖਿਆ ਜਾਵੇ, ਕੋਈ ਬਾਰਿਸ਼ ਨਹੀਂ, ਕੁਝ ਨਹੀਂ। ਇਹ ਤੋਂ ਬਾਅਦ ਕਦੋਂ ਹੋਊਗਾ ਜੀ? ਇਸ ਤੋਂ ਬਾਅਦ ਚੋਣਾਂ ਹੋ ਜਾਣਗੀਆਂ, ਕਹਿਣਗੇ ਚੋਣਾਂ 'ਚ ਬੰਦ ਹੋ ਗਏ ਜੀ, ਜਿਹੜੇ ਰੁਪਈਏ ਆਏ ਨੇ ਉਹ ਆਪਦੇ ਆਪਦੇ ਖਾ ਕੇ ਘਰਾਂ 'ਚ।
ਬਾਈ ਬਾਈ ਦਾਅਵੇ ਵੱਡੇ ਵੱਡੇ ਕਰਦੇ ਆ, ਅਸਲੀ ਕਿਉਂ ਨਹੀਂ, ਅਮਲੀ ਰੂਪ ਚ ਲਾਗੂ ਕਿਉਂ ਨਹੀਂ ਕਰਦੇ?
ਇਹ ਕਰ ਨਹੀਂ ਰਹੇ ਜੀ, ਤਾਈਓ ਤਾਂ ਇਹ ਵਿਕਾਸ ਨਹੀਂ ਹੁੰਦਾ ਜੀ। ਇੱਥੇ ਸੀਵਰੇਜ ਦਾ ਜੀ ਢੱਕਣਾ, ਅੱਗੇ ਤਿੰਨ ਕੋਣੀ ਮੇਨ ਚੌਂਕ ਆ ਜੀ, ਉਹ ਹਲੇ ਤੱਕ ਨਹੀਂ ਲੱਗਿਆ ਜੀ। ਉਹ ਜਾ ਕੇ ਚੈੱਕ ਕਰ ਸਕਦੇ ਹੋ, ਸੀਵਰੇਜ ਦਾ ਢੱਕਣਾ ਜੀ।
ਇੱਥੇ ਕੋਲ ਹੀ ਜਿਹੜੀਆਂ ਕੋਠੀਆਂ ਨੇ, ਆਲਾ ਅਧਿਕਾਰੀ ਨੇ, ਇੱਥੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਕਿਉਂ ਨਹੀਂ ਧਿਆਨ ਮਾਰਦੇ?
ਬਹੁਤ ਕੁਝ ਕਹਿੰਦੇ ਨੇ ਜੀ, ਕੋਈ ਨਹੀਂ ਸੁਣਵਾਈ ਹੁੰਦੀ ਜੀ। ਕਿਉਂ? ਸਰਕਾਰ ਆ, ਐਮਐਲਏ ਆ, ਪ੍ਰਧਾਨ ਆ, ਸਾਰੇ ਆਪ ਦੇ ਨੇ ਜੀ।
ਆਪ ਸਰਕਾਰ ਦਾ ਨਤੀਜਾ ਕੀ ਦੇਖਿਆ ਫਿਰ?
ਨਤੀਜਾ ਜੀ ਬਸ ਤਾਂ ਤੁਹਾਡੇ ਸਾਹਮਣੇ ਹੀ ਆ, ਜਿਹੜਾ ਵੀ ਹੈਗਾ ਜੀ, ਸਾਰੀ ਜਨਤਾ ਦੇ ਸਾਹਮਣੇ ਹੀ ਹੈ ਜੀ ਤੁਹਾਡੇ ਵੀ, ਵੀ ਕੀ ਆ। ਵੱਡੇ ਵੱਡੇ ਵਾਅਦੇ ਕਰਕੇ ਆਪਦੀਆਂ ਕੋਠੀਆਂ, ਆਪ ਤਾਂ ਗੱਡੀ ਵਿੱਚ ਦੀ ਲੰਘ ਜਾਣਾ ਜੀ। ਆ ਥੋੜੇ ਟਾਈਮ ਪਹਿਲਾਂ ਲੰਘੀ ਆ, ਡੀਸੀ ਸਾਹਿਬ ਲੰਘੇ ਨੇ, ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਜੀ, ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਕੀ ਹੋ ਰਿਹਾ ਜੀ।